ਹਾਂਜੀ ਦੋਸਤੋ, welcome back to our my YouTube channel Punjabi info. ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਹੈ ਕਿ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਸੋ ਅੱਜ ਅਸੀਂ ਆਏ ਹਾਂ ਜੀ ਗੱਡੀ ਦੀ Seat cover ਪਵਾਉਣ ਦੇ ਲਈ ਤੇ ਸੀਟਾਂ ਦਾ ਕੰਮ ਚੱਲਦਾ ਪਿਆ, ਤੁਹਾਨੂੰ ਦਿਖਾਉਂਦੇ ਹਾਂ ਨਾਲ ਨਾਲ। ਤੇ ਆਹ ਦੇਖੋ, ਪੱਟਾ ਪਟਾਈ ਹੋ ਰਹੀ ਸੀਟ ਦੀ ਤੇ ਲੈਦਰ ਦੀ ਸੀਟਸ ਨੇ, ਲੈਦਰ ਦੀ ਨਹੀਂ ਕਹਿ ਸਕਦੇ, ਲੈਦਰ ਵਾਂਗੂ ਹੁੰਦੀ ਹੈ ਤੇ ਇਸ ਲਈ ਪਵਾਈ ਕਿ ਕੋਈ ਡਰਿੰਕ ਵਗੈਰਾ, ਕੋਈ ਪਾਣੀ ਵਗੈਰਾ ਡਿੱਗ ਜਾਂਦਾ ਤੇ ਫਿਰ ਮੁਸ਼ਕਲ ਹੋ ਜਾਂਦੀ ਹੈ। ਇਸ ਲਈ ਆਪਾਂ ਸੀਟਾਂ ਦਾ ਕਵਰ ਪਵਾ ਰਹੇ ਹਾਂ। ਤੁਹਾਨੂੰ ਦਿਖਾਉਂਦਾ ਮੈਂ ਕਿੱਦਾਂ ਅੰਦਰ ਫਿਟਿੰਗ ਹੋ ਰਹੀ ਹੈ ਸੀਟਾਂ ਕੱਢ ਕੇ, ਤੇ ਆਓ ਦਿਖਾਉਂਦਾ ਤੁਹਾਨੂੰ ਅੱਜ। ਬਾਕੀ ਮੈਂ ਤੁਹਾਨੂੰ ਬਾਅਦ ਜ਼ਰੂਰ ਦੱਸਾਂਗਾ ਕਿ ਕਿੰਨੇ ਦੀ ਸੀਟ ਪਈ ਹੈ, Seat cover ਕਿੰਨੇ ਦੇ ਪਏ ਨੇ ਤੇ ਸਾਰਾ ਕੁਝ ਤੁਹਾਡੇ ਨਾਲ ਐਂਡ 'ਚ ਮੈਂ ਡਿਸਕਸ ਕਰਾਂਗਾ। ਉਹ ਤੁਹਾਨੂੰ ਦਿਖਾਉਂਦੇ ਹਾਂ ਪਹਿਲਾਂ Seat cover. ਆ ਜਾਓ। ਆ ਜਾਂਦਾ ਲੈਦਰ ਹੈ ਤੇ ਸੀਟ ਇੱਕ ਪੱਟਤੀ ਹੈ ਆ ਕੇ। ਆਹ ਦੇਖੋ, ਸੇਮ ਸੇਮ ਲਾਈਕ ਲੈਦਰ ਹੈ, ਪਰ ਇਹ ਲੈਦਰ ਨਹੀਂ ਕਹਿ ਸਕਦੇ ਇਹਨੂੰ ਆਪਾਂ, ਲੈਦਰ ਵਾਂਗ ਹੀ ਹੈ। ਤੇ ਤੁਹਾਨੂੰ ਦਿਖਾਉਂਦੇ ਆ ਜੀ ਸੀਟ ਦਾ ਜਿਹੜਾ ਪਿਛਲੇ ਕਵਰ ਇਹਨਾਂ ਨੇ ਫਿੱਟ ਕੀਤੇ ਆ ਤੇ ਜ਼ਬਰਦਸਤ ਹੈ। ਵੈਸੇ ਟਾਈਮ ਲੱਗੇਗਾ। ਤੇ ਕਹਿੰਦੇ ਕਿ ਆਪਾਂ ਇੱਥੇ ਲਾਗੇ ਸਾਡੇ ਨਾ ਕੈਫੇ ਹੈ ਇੱਕ, ਇੱਥੋਂ ਅਸੀਂ ਖਾਵਾਂਗੇ। ਕਹਿੰਦੇ ਹਲਵਾ ਪੂੜੀ ਖਾਂਦੇ ਆ।
ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ Seat cover ਪਾਉਂਦੇ ਪਏ ਹਾਂ ਔਰ ਪਿਛਲੀ ਸੀਟਾਂ ਜਿਹੜੀਆਂ ਨੇ ਨਾ ਉਹਨੇ ਪੱਟੀ ਹੋਈ ਹੈ। ਦੇਖੋ, ਸੀਟ ਪਿਛਲੀਆਂ ਇਹਨਾਂ ਨੇ ਫਿੱਟ ਕਰਤੀਆਂ ਨੇ। ਇਹ ਮਤਲਬ ਇਹ ਹਿੱਸਾ ਇਹਨਾਂ ਨੇ ਕਰਤਾ ਫਿੱਟ, ਜ਼ਬਰਦਸਤ ਹੈ ਤੇ ਜ਼ਬਰਦਸਤ ਹੋ ਗਿਆ ਨੇ। ਬਾਕੀ ਇਹ ਹੁਣ ਜਿਹੜਾ ਉਹ ਤਿਆਰ ਕਰਨਾ, ਉਹ ਪਿੱਛੇ ਰੱਖਿਆ ਕਰਦੇ ਪਏ ਨੇ। ਫਰੰਟ ਸੀਟ ਦਾ ਠੀਕ ਹੈ, ਲੇਕਿਨ ਜਦੋਂ ਤਿਆਰ ਕਰਾਈਆਂ ਨੇ ਨਾ ਸੀਟਾਂ, ਤੇ ਜਿਹੜੀ ਇਹ ਪੁਰਾਣੀ ਸਕੋਡਾ ਵਾਲੀ ਜਿਹੜੀ ਵੀਹ ਤੋਂ ਪਹਿਲਾਂ ਦਾ ਮਾਡਲ ਹੈ, ਥੋੜ੍ਹੀ ਉਹਦੇ ਨਾਲ ਦੀ ਸੀਟਿੰਗ ਹੋ ਗਈ ਹੈ, ਕਿਉਂਕਿ ਉਹ ਥੋੜ੍ਹਾ ਫਰਕ ਸੀਗਾ। ਹੁਣ ਇਹ ਚੀਜ਼ ਜਿਹੜੀ ਨਾ ਪ੍ਰੋਪਰ ਫਿੱਟ ਨਹੀਂ ਹੋ ਰਹੀ, ਦੁਬਾਰਾ ਫਿਰ ਆਉਣਾ ਪੈਣਾ, ਕਿਉਂਕਿ ਕਹਿੰਦੇ ਪਿਛਲੀ ਤੇ ਸਹੀ ਹੈ, ਲੇਕਿਨ ਇਹ ਜਿਹੜੀ ਚੀਜ਼ ਹੈ ਨਾ ਇਹ ਪ੍ਰੋਪਰ ਫਿਟਿੰਗ ਨਹੀਂ ਹੈ। ਦੁਬਾਰਾ ਤਿਆਰ ਕਰਨਗੇ ਤੇ ਉਹ ਥੱਲੇ ਉਹਨਾਂ ਫਿਰ ਥੱਲੇ ਵਾਲੀ ਕਰਤੀਆਂ ਨੇ, ਲੇਕਿਨ ਇਹ ਨਹੀਂ ਫਿਟਿੰਗ ਆ ਰਹੀ। ਤਾਂ ਕਹਿੰਦੇ ਸਾਨੂੰ ਖੁਸ਼ੀ ਨਹੀਂ ਹੋ ਰਹੀ ਕਿ ਮਤਲਬ ਪੈਕ ਕਰਦਿਆਂ ਹੋਇਆਂ ਸੀਟ ਨੂੰ ਪ੍ਰੋਪਰ ਤਿਆਰ ਕਰਦੇ ਹੋਏ ਮਤਲਬ ਪ੍ਰੋਪਰ ਨਹੀਂ ਹੈ, ਉਹ ਪੁਰਾਣੀ ਸਕੋਡਾ ਦੀ ਹੈ। ਤੇ ਇਹ ਗੈਪ ਪਾਤਾ ਇੱਥੇ ਆਹ ਜਿਹੜੀ ਚੀਜ਼ ਨਾ ਤੇ ਬਹਿ ਜਾਏਗੀ ਜੇ ਅਗਰ ਉਹਨੂੰ ਆਪਾਂ ਟਾਈਟ ਕਰਕੇ ਪਾਵਾਂਗੇ ਨਾ, ਜਿਹੜੀ ਸੀਟਾਂ ਆਲਰੇਡੀ ਤਿਆਰ ਕੀਤੀਆਂ ਹੋਈਆਂ ਜਿਹੜੀ ਲੈ ਕੇ ਆਏ ਨੇ, ਅਗਰ ਉਹਨੂੰ ਪਾਣੇ ਤਾਂ ਦੱਬ ਜਾਣਗੀਆਂ ਚੀਜ਼ਾਂ ਆ। ਜਦੋਂ ਉਹਨੂੰ ਲਾਵਾਂਗੇ Seat cover ਨੂੰ ਤਾਂ ਫਿਰ ਉਹ ਨਾ ਦੱਬੀਆਂ ਦੱਬੀਆਂ ਲੱਗਣਗੀਆਂ, ਸੋ ਭੈੜੀਆਂ। ਇਸ ਕਰਕੇ ਉਹ ਕਹਿੰਦੇ ਕਿ ਅਸੀਂ ਵੇਟ ਕਰਾਂਗੇ, ਦੁਬਾਰਾ ਅਸੀਂ ਸਿਰਫ ਇਹ ਵਾਲਾ ਇਹ ਦੋਨੋਂ ਸੀਟਾਂ ਅਗਲੀਆਂ ਦੁਬਾਰਾ ਅਸੀਂ ਮਤਲਬ ਤਿਆਰ ਕਰਕੇ ਨਾ ਤੇ ਨੈਕਸਟ ਵੀਕ ਅਸੀਂ ਤੁਹਾਨੂੰ ਫਿੱਟ ਕਰਕੇ ਦਾਂਗੇ। ਅਦਰਵਾਈਜ਼ ਨਹੀਂ ਤੇ ਉਹਨਾਂ ਨੇ ਜਦੋਂ ਕੱਢਣਗੇ ਨਾ, ਮੈਂ ਦਿਖਾਉਣਾ ਪਰਲੀ ਸਾਈਡ ਤੋਂ, ਹੁਣ ਤੁਸੀਂ ਸਮਝ ਸਕੋਗੇ ਜਿਵੇਂ ਥੱਲੇ ਵਾਲੀ ਇਹ ਚੀਜ਼ ਨਾ ਬਹਿ ਜਾਏਗੀ, ਜੇ ਟਾਈਟ ਪਾਣਗੇ ਨਾ ਇਹ ਚੀਜ਼ ਥੱਲੇ ਥੱਲੇ ਚਲੀ ਜਾਏਗੀ ਇਹ ਬਿਲਕੁਲ। ਫਿਰ ਜਦੋਂ ਖੋਲ੍ਹ ਖੋਲਾਂਗੇ ਇਹਨਾਂ ਨੂੰ, ਸੀਟਾਂ ਨੂੰ ਚੇਂਜ ਕਰਾਂਗੇ ਕਵਰ ਨੂੰ, ਤਾਂ ਫਿਰ ਇਹ ਦਬੇ ਦਬੇ ਹੋਣਗੇ। ਇਸ ਕਰਕੇ ਕਹਿੰਦੇ ਵੀ ਸੀ ਕਿ ਸੀਟ ਆਪਾਂ ਜਿਹੜਾ ਇਹ ਵਾਲਾ ਹਿੱਸਾ ਹੈ ਨਾ ਦਬੇ ਨਾ, ਤਾਂ ਆਪਾਂ ਥੋੜ੍ਹਾ ਜਿਹਾ ਲੂਜ਼ ਦੁਬਾਰਾ ਸਟਿਚ ਕਰਾਂਗੇ। ਤੇ ਆਹ ਮੈਂ ਛੱਡਤਾ ਇਹਨੂੰ, ਪਿਛਲਾ ਹਿੱਸਾ ਸਭ ਪ੍ਰੋਪਰ ਫਿਟਿੰਗ ਆ ਰਹੀ ਹੈ ਦੇਖੋ, ਲੇਕਿਨ ਥੋੜ੍ਹੀ ਇਹਦੀ ਇਹਦਾ ਫਰਕ ਆ ਰਿਹਾ। ਸੋ ਇਹ ਨੈਕਸਟ ਵੀਕ ਅਸੀਂ ਤਿਆਰ ਕਰਾਵਾਂਗੇ। ਦੇਖੋ, ਸਮਝ ਗਏ ਤੁਸੀਂ? ਇਹ ਤੁਸੀਂ ਕਟਿੰਗ ਕਰ ਲੋਗੇ ਹੈਂ ਪ੍ਰੋਪਰ ਇਹਨੂੰ ਜਾਂ ਸਾਈਜ਼ ਵਾਸਤੇ ਕਰਦੇ ਪਏ ਹੋ?
ये साइज साइज पीस बाय पीस बनेगा ना, पीस बाय पीस बनेगा ना।
ਅੱਛਾ, ਹਾਂਜੀ, ਅੱਛਾ, ਪੀਸ ਬਾय ਪੀਸ, ਠੀਕ ਹੈ।
ਦੋਸਤੋ, ਤੁਸੀਂ ਦੇਖ ਸਕਦੇ ਹੋ Seat cover ਪੈ ਗਏ ਨੇ, ਪਿਛਲੇ ਤਾਂ ਪੈ ਹੀ ਗਏ ਨੇ ਤੇ ਆਹ ਵਾਲੇ ਹੈ ਨਾ ਇਹ ਤਿਆਰ ਕਰਨੇ ਨੇ ਕਿਉਂਕਿ ਇਹਦੀ ਫਿਟਿੰਗ ਪ੍ਰੋਪਰ ਨਹੀਂ ਸੀ। ਜੇ ਫਿਟਿੰਗ ਉਹ ਪਾਉਂਦੇ ਤਾਂ ਉਹ ਦੱਬ ਜਾਣੀ ਸੀ ਚੀਜ਼ਾਂ ਵਾਲੀਆਂ, ਇਸ ਕਰਕੇ ਇਹ ਤਿਆਰ ਕਰਤੇ ਨੇ। ਇਹ ਅਗਲੇ ਵੀਕ ਤੱਕ ਸਾਡੇ ਜਿਹੜੇ ਏ ਐਲ ਐਸ ਹੈ ਅਗਲੇ ਵੀਕ ਤੱਕ ਤਿਆਰ ਹੋ ਜਾਏਗਾ। ਇਹ ਵੀ ਦੋਨੋਂ ਤਿਆਰ ਹੋ ਗਏ ਨੇ, ਬਸ ਆਹ ਰਹਿ ਗਿਆ ਹੁਣ, ਠੀਕ ਹੈ। ਬਾਕੀ ਕਿੰਨੇ ਦਾ ਸੀ ਸਾਰਾ ਹਿਸਾਬ ਤੁਹਾਨੂੰ ਦੱਸਾਂਗਾ ਮੈਂ ਠਹਿਰ ਕੇ।
ਠੰਡਾ ਵੀ ਮੁੜਦਾ ਵੀ ਨਹੀਂ।
ਸੋ ਅੱਜ ਅਸੀਂ ਆਏ ਹਾਂ ਜੀ Seat cover ਪਵਾਉਣ ਵਾਸਤੇ। ਪਿਛਲੀ ਵੀਡੀਓ ਦੇਖਿਆ ਤੁਸੀਂ, ਪਿਛਲੇ ਸਾਰੇ Seat cover ਅਸੀਂ ਪਵਾ ਲਏ ਸੀਗੇ ਆਲਰੇਡੀ, ਤੇ ਆਹ ਥੋੜੀ ਫਿਟਿੰਗ ਸਹੀ ਨਹੀਂ ਸੀ ਕਿਉਂਕਿ ਇੰਨੇ ਕਰਕੇ ਬਣੀ ਨਹੀਂ ਸੀ ਪ੍ਰੋਪਰਲੀ, ਤੇ ਹੁਣ ਉਹਨੂੰ ਫਿੱਟ ਕਰਨਗੇ ਅੱਜ। ਇਹ ਸੀਟ ਕਵਰਸ ਨੂੰ ਅਸੀਂ ਪਵਾਉਣ ਆਏ ਹਾਂ ਜੀ ਲੂਟਨ ਸ਼ਹਿਰ ਚ। ਬਾਹਰ ਦਾ ਕੁਝ ਨਜ਼ਾਰਾ ਕੁਝ ਇਦਾਂ ਦਾ ਦੇਖੋ, ਬਾਹਰ ਦਾ ਇਸ ਟਾਈਮ ਪੂਰਾ ਬੱਦਲ ਵਾਲਾ ਮਾਹੌਲ ਬਣਿਆ ਹੋਇਆ ਹੈ। ਸੋ Seat cover ਪਵਾਉਂਦੇ ਆ, ਮੈਂ ਤੁਹਾਨੂੰ ਐਂਡ ਦੱਸਾਂਗਾ ਕਿ Seat cover ਕਿੰਨੇ ਦੇ ਪਏ ਨੇ ਮੇਰੇ ਮੇਰੀ ਗੱਡੀ ਤੇ ਖਾਸ ਕਰਕੇ। ਬਾਕੀ ਤਾਂ ਅਲੱਗ-ਅਲੱਗ ਰੇਟ ਆ, ਉਹ ਵੀ ਆਪਾਂ ਪੁੱਛਦੇ ਆ ਭਾਈ ਤੋਂ ਜਿਹਨੂੰ ਆਪਾਂ Seat cover ਪਾ ਰਹੇ ਹਾਂ, ਤੇ ਕੀ ਕੀ ਹਿਸਾਬ ਕਿਤਾਬ ਹੈ, ਕਿੰਨੇ ਕੁ ਦਾ ਪੈਂਦਾ ਕਿਸੇ ਹੋਰ ਗੱਡੀ ਤੇ ਪਾਉਣਾ ਹੋਏ ਤਾਂ। ਬਾਕੀ ਆਪਾਂ ਤੁਹਾਨੂੰ ਬਣੇ ਰਹੋ ਵੀਡੀਓ ਵਿੱਚ, ਦੇਖਦੇ ਰਹੋ ਨਾਲ ਨਾਲ। ਸੋ ਇੰਨੀ ਕੁ ਵੀਡੀਓ ਹੈ। ਗੱਡੀ ਬਹੁਤ ਗੰਦੀ ਹੋਈ ਹੈ ਕਿਉਂਕਿ ਮੀਂਹ ਪੈਂਦਾ। ਨਹੀਂ ਭਾਜੀ ਬਸ ਚੱਲਦੇ ਹਾਂ, ਨਿਕਲਦੇ ਹਾਂ ਫਿਰ ਬਸ।
ਠੀਕ ਹੈ ਜੀ, ਤੁਹਾਨੂੰ ਪਰੌਠਾ ਨਾ ਖਿਲਾਈਏ?
ਹਾਂ ਠੀਕ ਹੈ, ਓਕੇ। ਨਹੀਂ ਭਾਜੀ ਕੋਈ ਨਹੀਂ, ਬਹੁਤ ਚੰਗਾ ਲੱਗਾ ਤੁਹਾਨੂੰ ਮਿਲ ਕੇ।
ਹੈਂ,
ਪਰੌਂਠਾ ਲੇਟ ਹੋ ਜਾਣਾ ਯਾਰ ਆਪਾਂ, ਹੂੰ ਕਾਫੀ ਲੇਟ ਹੋ ਜਾਣਾ ਕਿਉਂਕਿ ਜਾਣਾ ਨਾ ਮੈਂ ਪਿਕ ਹਾਂ ਚੁੱਕਣਾ ਉਹਨਾਂ ਨੂੰ, ਇਸ ਕਰਕੇ ਨਾ।
ਲੇਟ ਹੋ ਗਏ। ਹਾਂ ਹਾਂ, ਉਹ ਨਾਲੇ ਉਹਨਾਂ ਨੂੰ ਚੁੱਕਣਾ ਵੀ ਹੈ। ਹੂੰ
ਵੀਡੀਓ ਵਿੱਚ ਕਿ ਕਿਹੜੇ ਕਿਹੜੀ ਗੱਡੀਆਂ ਤੁਸੀਂ ਕਰਦੇ ਹੋ, ਸਾਰੀਆਂ ਤੇ ਕਰਦੇ ਹੋ, ਕੋਈ ਵੀ ਗੱਡੀ ਹੈ ਜਾਂ ਕੋਈ ਹੈ ਮਤਲਬ ਇਹ ਸੀਟਸ ਵਗੈਰਾ?
ਨਾ, ਕਾਫੀ ਗੱਡੀਆਂ ਨੇ, ਪ੍ਰੀਅਸ ਹੋ ਗਈ, ਇਹ ਆਪਣਾ ਐਸਟੀਮਾ ਹੋ ਗਿਆ, ਸੈਵਨ ਸੀਟਰ, ਏਟ ਸੀਟਰ, ਵੋਕਸੀ ਹੋ ਗਈ, ਬੜੀ ਵੱਡੀਆਂ ਗੱਡੀਆਂ ਵੀ ਕਰਦਾ, ਏਟ ਸੀਟਰ ਵੀ ਹੋ ਗਈ।
ਠੀਕ ਹੈ ਠੀਕ ਹੈ, ਸਾਰੀਆਂ ਗੱਡੀਆਂ ਓਕੇ।
ਫਿਰ ਅ, ਆਪਣਾ ਇਹ ਲੈਕਸਸ ਹੋ ਗਈ, C T ਦੋ ਸੌ, ਤਿੰਨ ਸੌ ਪੰਜਾਹ, C H R, B Z four X, ਜਿਹੜੀਆਂ ਨਵੀਆਂ ਆ ਰਹੀਆਂ ਨੇ ਹੁਣ ਹੁਣ ਮੈਂ ਕਰਦਾ ਪਿਆ।
ਠੀਕ ਹੈ। ਮਤਲਬ ਸਾਰੀਆਂ ਹੀ ਹੋ ਗਈਆਂ। ਤੇ ਤੁਸੀਂ ਅਗਰ ਅਗਰ ਕਿਸੇ ਨੇ ਉਹ- ਮਤਲਬ ਕਿੱਦਾਂ ਕੰਟੈਕਟ ਤੁਹਾਡੇ ਨਾਲ ਕਰ ਸਕਦਾ ਬੰਦਾ ਅਗਰ ਕਰਨਾ?
ਫੋਨ ਨੰਬਰ ਹੀ।
ਫੋਨ ਨੰਬਰ ਕਰਕੇ ਤੇ ਫਿਰ ਤੁਸੀਂ ਹਾਂਜੀ,
ਜੀ ਜੀ ਮੈਂ ਜਾਂ ਤਾਂ ਲੂਟਨ ਕੰਮ ਕਰਦਾ ਜਾਂ ਮੈਂ ਲੰਡਨ ਵਾਲਸਮ ਸਟੋਰ,
ਲੰਡਨ ਹੀ ਹੈ। ਅੱਛਾ, ਤੇ ਜੇ ਬਰਮਿੰਘਮ ਵਾਲੀ ਸਾਈਡ ਤੋਂ ਕੋਈ ਕਸਟਮਰ ਆਉਂਦਾ ਤਾਂ ਲੂਟਨ ਆਉਣਾ ਪਏਗਾ ਉਹਨੂੰ, ਤੇ ਜੇ ਲੰਡਨ ਤਾਂ ਲੰਡਨ ਹੀ ਆ।
ਉਹਨੂੰ ਲੂਟਨ ਆਉਣਾ ਪੈਸਾ। ਅਗਰ ਮੇਰਾ ਚੱਕਰ ਲੱਗਾ ਬਰਮਿੰਘਮ ਤਾਂ ਫਿਰ ਮੈਂ ਉੱਥੇ ਕਰ ਸਕਦਾ।
ਅੱਛਾ, ਜਿਵੇਂ ਹੁੰਦਾ ਕਿ ਦੋ ਗੱਡੀਆਂ ਨੇ, ਤਿੰਨ ਗੱਡੀਆਂ ਨੇ, ਫਿਰ ਬੰਦਾ ਕਈ ਵੀ ਕਹਿੰਦਾ ਤਿੰਨ ਗੱਡੀਆਂ ਨੇ ਭਾਜੀ, ਤੇ ਇਦਾਂ ਪੋਸੀਬਿਲਿਟੀ ਹੈ ਕਿ ਤਿੰਨ ਗੱਡੀਆਂ ਹੋਣ?
ਹੂੰ ਹੂੰ
ਦੋ
ਅਹ ਦਿਨ ਵਿੱਚ ਦੋ ਹੀ ਮੈਂ ਕਰਨਾ ਜਿਹੜੀਆਂ ਨਾ ਪ੍ਰੋਪਰ ਜਿਹੜੀਆਂ ਹੋ ਸਕਦੀਆਂ, ਜ਼ਿਆਦਾ ਨਹੀਂ।
ਦੋ ਹੀ ਨਿਕਲਦੀਆਂ ਨੇ। ਅੱਛਾ, ਦੋ ਹੀ ਗੱਡੀਆਂ ਨਿਕਲਦੀਆਂ। ਚਲੋ ਠੀਕ ਹੈ, ਫਿਰ ਵੀ ਚਲੋ ਵਧੀਆ। ਲੇਕਿਨ ਤੁਸੀਂ ਮਤਲਬ ਆਪ ਤਿਆਰ ਕਰਦੇ ਹੋ ਨਾ ਸੀਟਸ ਸਾਰੀਆਂ ਤਕਰੀਬਨ
ਅਹ ਮੇਰਾ ਮਾਲ ਪਾਕਿਸਤਾਨ ਤੋਂ ਹੀ ਆਉਂਦਾ ਹੈ, ਲੇਕਿਨ ਹੈ ਕਿ ਕੁਝ ਰਿਪੇਅਰ ਦਾ ਕੋਈ ਕੰਮ ਹੋਵੇ ਜਾਂ ਏਅਰ ਬੈਗ ਫਟਿਆ ਹੋਇਆ ਤਾਂ ਉਹ ਮੈਂ ਰਿਪੇਅਰ ਕਰ।
ਪਾਕਿਸਤਾਨ ਦਾ? ਅੱਛਾ, ਠੀਕ ਹੈ। ਚਲੋ ਤੁਸੀਂ ਆਪਣਾ ਕੰਟੈਕਟ ਨੰਬਰ ਮੈਂ ਥੱਲੇ ਸਕਰੀਨ ਤੇ ਪਾ ਦਾਂਗਾ ਨਾ, ਤੇ ਉਹ ਜਿਹਨੇ ਕੰਟੈਕਟ ਕਰਨਾ ਹੋਏਗਾ ਤੁਹਾਡੇ ਨਾਲ ਕਰ ਲੇਗਾ, ਜਿਹਨੂੰ ਕਦੀ ਲੋੜ ਪੈਂਦੀ ਹੈ ਨਾ।
ਠੀਕ ਹੈ, ਕੋਈ ਮਸਲਾ
Shorts ਵਿੱਚ ਵੀ ਦੋਨਾਂ ਜਗ੍ਹਾ ਹੀ, ਤੇ ਬਾਕੀ ਜਿੱਦਾਂ ਹੀ ਹੋਏਗਾ। ਚੰਗਾ ਲੱਗਾ ਕਮਰਾਨ ਭਾਈ ਤੁਹਾਨੂੰ ਮਿਲ ਕੇ।
ਠੀਕ ਹੈ ਜੀ।
Thank you ਭਾਜੀ, thank you so much. ਬੜਾ ਸੋਹਣਾ ਕੰਮ ਹੈ, ਬਹੁਤ ਵਧੀਆ ਕੰਮ ਸੀਗਾ।